ਬਾਈ ਮਿੱਤਰੋ, ਜਹਾਜ਼ਾਂ ਦੇ ਸ਼ਹਿਰ 'ਚ ਖੜੇ ਅੱਜ ਆਪਾਂ ਮੋਹਾਲੀ ਬਾਈ। ਇੱਥੇ ਜਹਾਜ਼ ਉੱਡਦੇ ਨੇ ਤੇ ਲਹਿੰਦੇ ਨੇ।
ਲੈਂਦੇ ਨੇ।
ਕੋਈ ਮਿੱਤਰ ਆਪਣਾ NRI ਭਰਾ ਹੈਗਾ ਬਈ ਹਨਾ, ਜਿਹਨੇ ਕੋਈ ਵੀ ਕਾਰ ਲੈਣੀ ਹੋ, ਕੋਈ ਵੀ, ਇੱਕ ਵਾਰ ਕਾਲ ਕਰ ਲਿਓ, ਤੁਹਾਡੇ ਘਰੇ ਕਾਰ ਛੱਡ ਕੇ ਆਵਾਂਗੇ ਬਈ।
ਬਿਲਕੁਲ ਬਿਲਕੁਲ ਜੀ, ਸਾਫ ਸੁਥਰਾ ਕੰਮ ਹੈ ਜੀ।
ਹਨਾ, ਤੇ ਅੱਜ ਆਪਣੇ ਕੋਲ ਦੋ ਸਵਿਫਟ ਆਈਆਂ ਨੇ।
ਹਾਂਜੀ, ਦੋ ਸਵਿਫਟਾਂ ਜੀ, ਡੀਜ਼ਲ ਹੈ, ਇੱਕ ਪੈਟਰੋਲ ਹੈ ਜੀ।
ਹਾਂਜੀ, ਘਰੇਲੂ ਕਾਰ ਆ ਬਈ ਆ ਬਾਈ ਹਨਾ, ਇਹਨਾਂ ਦੀ ਪਰਸਨਲ ਕਾਰ ਨਹੀਂ ਹੈਗੀ, ਇਹ ਕਿਸੇ ਦੀ ਕਾਰ ਆ ਨਾ ਵੀ।
ਕਿਸੇ ਦਾ ਆਪਣੇ ਜਾਣਕਾਰ ਹੈ ਜੀ।
ਹਾਂਜੀ ਹਾਂ,
ਹਾਂਜੀ, ਡੀ ਹੋਇਆ ਉਹਨਾਂ ਦੇ ਵਾਈਫ ਦੀ ਕਾਰ ਹੈ ਜੀ।
ਨਵੀਂ ਕਾਰ ਕਢਾਈ ਸੀ ਉਹਨਾਂ ਨੇ।
ਹਾਂ, ਨਵੀਂ ਜੀ।
ਅੱਛਾ, ਮਾਡਲ ਕਿੰਨਾ ਤੇ ਦੇਣਗੇ ਕਿੰਨੇ?
ਇਹ 11 ਦਸੰਬਰ ਦੀ ਹੈ ਜੀ, 11 ਦਸੰਬਰ ਹੈ ਜੀ, ਰਜਿਸਟ੍ਰੇਸ਼ਨ 12 ਦੀ ਹੈ ਜੀ।
ਹਾਂਜੀ ਹਾਂ, ਪੈਸੇ ਕਿੰਨੇ ਮੰਗਦੇ ਨੇ ਉਹ?
ਪੈਸੇ ਜੀ 280 ਜੀ, 80,000 ਲੋਏ ਪੇਵੇ, ਇੱਕ ਅੱਧਾ ਪੀਸ ਟਚਿੰਗ ਹੈ ਜੀ, ਬਾਕੀ ਗੱਡੀ ਸਾਰੀ ਸਾਫ ਸੁਥਰੀ ਹੈ ਜੀ।
2,80,000 ਰੁਪਏ ਮੰਗ। ਠੀਕ ਆ। ਲਓ ਜੀ ਬਾਈ, ਤੇ ਅਗਲੀ ਆ ਗਈ ਆ ਨਵੀਂ ਨਵੀਂ ਸਵਿਫਟ ਆ ਗਈ ਹੈ, ਡੀਜ਼ਲ ਆ ਪੈਟਰੋਲ ਆ?
ਇਹ ਪੈਟਰੋਲ 18 ਜੀ, ਦਸੰਬਰ ਕੀ ਰਜਿਸਟ੍ਰੇਸ਼ਨ 19 ਦੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ
ਹਾਂਜੀ, PV 65 Mohali ਦਾ ਨੰਬਰ ਹੈ ਜੀ।
ਹਾਂਜੀ ਹਾਂ, ਅੰਦਰੋਂ ਕਾਰ ਚੈੱਕ ਕਰ ਲਓ, ਕੰਡੀਸ਼ਨ ਪੂਰੀ ਵਧੀਆ, ਇਹ ਕਾਰ ਤੁਸੀਂ ਲੈ ਆ ਸਕਦੇ ਹੋ। ਤੇ ਰੇਟ ਸੀ ਕਾਰ ਦਾ?
ਰੇਟ 4,80,000 ਕੀ ਮਿਲ ਜੂਗੀ ਲਾਸਟ।
ਵਾਹ ਜੀ ਵਾਹ।
ਰੇਟ ਨਾ ਬਾਈ ਘਟਾਇਆ ਕਰੋ, ਰੇਟ ਪਹਿਲੇ ਹੀ ਜੈਨੂਅਨ ਹੁੰਦੇ ਆ ਜੀ, ਲਾਸਟ ਰੇਟ ਹੈ ਜੀ।
ਆਉਣਾ ਤੁਹਾਨੂੰ ਟਰਾਈਸਿਟੀ ਕਾਰਜ਼ ਮੋਹਾਲੀ ਸੈਕਟਰ 77 ਬਾਈ।
ਜੀ ਸੈਕਟਰ 77 ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।